ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ EVM ਮਸ਼ੀਨਾਂ ਨੂੰ ਬੰਦ ਕਰਨ ਨੂੰ ਲੈ ਕੇ ਆ ਰਹੀ ਹੈ। ਬਹੁਤ ਵਾਰ ਇਹ ਇਲਜ਼ਾਮ ਲੱਗ ਜਾਂਦੇ ਨੇ ਕਿ EVM ਮਸ਼ੀਨਾਂ ਦੇ ਨਾਲ ਧੋਖਾ ਧੜੀ ਦੇ ਨਾਲ VOTING ਕੀਤੀ ਜਾਂਦੀ ਹੈ, ਸਿੱਧੇ ਤੌਰ ਤੇ ਪਾਰਦਰਸ਼ਤਾ ਜਿਹੜੀ EVM ਦੇ ਨਾਲ ਨਹੀਂ ਦਿਖਾਈ ਜਾਂਦੀ। ਅਜਿਹੇ ਬਹੁਤ ਸਾਰੇ ਜੋ ਸੱਤਾਧਿਰ ਪਾਰਟੀ ਜਾਂ ਫਿਰ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਬਹੁਤ ਵਾਰ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ ਵਿਰੋਧੀ ਧਿਰਾਂ ਦੇ ਵੱਲੋਂ। ਅਜਿਹੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਬਹੁਤ ਵੱਡਾ ਬਿਆਨ ਦੇ ਦਿੱਤਾ ਗਿਆ, EVM ਬੰਦ ਕਰਨਾ ਚਾਹੁੰਦੇ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ। ਉਹਨਾਂ ਕਿਹਾ ਕਿ ਡਾਕ ਰਾਹੀਂ ਵੋਟਾਂ ਅਤੇ VOTING ਮਸ਼ੀਨਾਂ, ਜਿਹੜਾ EVM ਮਸ਼ੀਨਾਂ ਦੇ ਰਾਹੀਂ ਵੋਟਾਂ ਪੈਂਦੀਆਂ ਨੇ, ਉਸ ਦੇ ਵਿੱਚ ਇਹਨਾਂ ਨੂੰ ਬੰਦ ਕਰਨਾ ਚਾਹੁੰਦੇ ਨੇ। ਡੋਨਾਲਡ ਟਰੰਪ ਨੇ ਕਿਹਾ ਕਿ ਉਹ ਦੋ ਹਜ਼ਾਰ ਛੱਬੀ ਦੀਆਂ ਮੱਧ ਚੋਣਾਂ ਤੋਂ ਪਹਿਲਾਂ ਇੱਕ ਐਗਜ਼ੀਕਿਊਟਿਵ ਆਰਡਰ ਦੇ ਉੱਪਰ ਦਸਤਖਤ ਕਰਨਗੇ, ਜਿਸ ਦੇ ਵਿੱਚ ਸਿਰਫ ਕਾਗਜ਼ੀ ਵੋਟਾਂ ਹੀ ਰਹਿ ਜਾਣਗੀਆਂ। ਟਰੰਪ ਦੇ ਅਨੁਸਾਰ VOTING ਮਸ਼ੀਨਾਂ ਬਹੁਤ ਗਲਤ, ਬਹੁਤ ਮਹਿੰਗੀਆਂ ਅਤੇ ਸ਼ੱਕ ਵਾਲੀਆਂ ਹਨ। ਉਹ ਕਹਿੰਦੇ ਨੇ ਕਿ ਵਾਟਰ ਮਾਰਕ ਵਾਲਾ ਜਿਹੜਾ ਕਾਗਜ਼ ਤੇਜ਼ ਤੇ ਸੁਰੱਖਿਅਤ ਵੀ ਹੈ। ਤਾਂ ਟਰੰਪ ਨੇ ਦਾਅਵਾ ਕੀਤਾ ਕਿ ਸਿਰਫ ਅਮਰੀਕਾ ਹੀ ਡਾਕ ਰਾਹੀਂ ਵੋਟਾਂ ਵਰਤਦਾ, ਪਰ ਅਸਲ ਦੇ ਵਿੱਚ ਕਈ ਹੋਰ ਦੇਸ਼ ਨੇ, ਜਿਵੇਂ ਕਿ ਕੈਨੇਡਾ ਦੇ ਵਿੱਚ, ਜਰਮਨੀ ਅਤੇ ਯੂਕੇ ਦੇ ਵਿੱਚ ਵੀ ਇਸ ਤਰੀਕੇ ਦਾ VOTING system ਦੇ ਵਿੱਚ ਇੱਕ ਤਰੀਕੇ ਦਾ ਵੱਡਾ ਬਦਲਾਅ ਲਿਆਉਣ ਨੂੰ ਲੈ ਕੇ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਵੱਡਾ ਅੰਦੋਲਨ ਵਿੱਢਣ ਜਾ ਰਹੇ ਨੇ। ਉਹਨਾਂ ਕਿਹਾ ਕਿ ਮੈਂ ਬਦਲਾਅ ਕਰਨਾ ਚਾਹੁੰਦਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਜਿਹੜਾ ਪਿਛਲੀ ਵਾਰ ਵੀਹ ਸੌ ਵੀਹ ਦੀ ਚੋਣ ਤੋਂ ਬਾਅਦ ਡੋਨਾਲਡ ਟਰੰਪ ਨੇ ਮੇਲ ਇਨ ਜਿਹੜੀ VOTING ਨੂੰ ਜਿਹੜਾ ਧੋਖਾਧੜੀ ਦੱਸਿਆ ਸੀ, ਪਰ ਅਦਾਲਤਾਂ ਤੇ ਜਾਂਚਾਂ ਦੇ ਵਿੱਚ ਕੋਈ ਵੀ ਵੱਡਾ ਸਬੂਤ ਨਹੀਂ ਮਿਲਿਆ ਸੀ। ਤਾਂ ਹੁਣ ਜਿੱਥੇ ਦੁਨੀਆ ਭਰ ਦੇ ਵਿੱਚ EVM ਦਾ ਵਿਰੋਧ ਹੋ ਰਿਹਾ, ਬਹੁਤ ਸਾਰੇ ਪੋਲੀਟੀਕਲ ਲੀਡਰ, ਪੋਲੀਟੀਕਲ ਜਿਹੜੀਆਂ ਧਿਰਾਂ ਨੇ ਇਹ ਵਿਰੋਧ ਕਰਦੀਆਂ ਨੇ ਕਿ EVM ਮਸ਼ੀਨਾਂ ਦੇ ਨਾਲ ਧੋਖਾਧੜੀ ਹੋ ਜਾਂਦੀ ਹੈ। ਹਾਲਾਂਕਿ ਭਾਰਤ ਦੀ ਜੇਕਰ ਨਿਗਾਹ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਰਾਹੁਲ ਗਾਂਧੀ ਵੀ ਇਹ ਕਹਿ ਰਹੇ ਨੇ ਕਿ ਜਿਹੜਾ EVM ਦੇ ਨਾਲ ਇੱਕ ਇੱਕ ਵੋਟ ਕਈ ਕਈ ਜਗ੍ਹਾ ਤੇ ਜਿਹੜੀ ਪਾਈ ਗਈ ਆ, ਕੋਈ ਸੂਬਿਆਂ ਦੇ ਬੰਗਲੌਰੂ ਵਰਗੇ ਜਾਂ ਫਿਰ ਕਈ ਹੋਰ ਜਿਹੜੇ ਉਹ ਡਾਟਾ ਕੱਢ ਕੇ ਲੈ ਕੇ ਆ ਰਹੇ ਨੇ, ਜਾਣੀ ਕਿ ਰਿਸਰਚ ਕਰਕੇ ਸੁਪਰੀਮ ਕੋਰਟ ਤੱਕ ਇਸ ਦਾ ਜਿਹੜਾ ਡੰਕਾ ਵਜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਦੁਨੀਆ ਦੀ ਮਹਾਪਾਵਰ ਜਿਸ ਨੂੰ ਅਮਰੀਕਾ ਕਿਹਾ ਜਾਂਦਾ, ਵੱਡੇ ਵੱਡੇ ਦੇਸ਼ਾਂ ਦੀ ਜਦੋਂ ਜੰਗ ਚੱਲਦੀ ਹੈ ਉਹਨਾਂ ਦੇ ਸਮਝੌਤੇ ਵੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਕਰਾ ਜਾਂਦੇ ਨੇ। ਪਰ ਇਸ ਸਭ ਦੇ ਵਿਚਾਲੇ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਮੈਂ ਜਿਹੜਾ VOTING ਦਾ ਸਿਸਟਮ ਹੈ ਇਸ ਨੂੰ ਬਦਲਣਾ ਚਾਹੁੰਦਾ, ਬੈਲਟ ਪੇਪਰ ਦੇ ਜ਼ਰੀਏ ਵੋਟ ਪੈਣੀ ਚਾਹੀਦੀ ਆ, ਡਾਕ ਰਾਹੀਂ ਜਾਣੀ ਕਿ ਮੇਲ ਦੇ ਰਾਹੀਂ ਵੋਟਾਂ ਪੈਂਦੀਆਂ ਨੇ ਜਾਂ ਫਿਰ ਜਿਹੜੀਆਂ EVM ਦੇ ਰਾਹੀਂ ਪੈਂਦੀਆਂ ਨੇ, ਇਹਨਾਂ ਦੋਵਾਂ ਨੂੰ ਜਿਹੜਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਬੰਦ ਕਰਨਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਦੋ ਹਜ਼ਾਰ ਛੱਬੀ ਦੀਆਂ ਮੱਧ ਚੋਣਾਂ ਤੋਂ ਪਹਿਲਾਂ ਐਗਜ਼ੀਕਿਊਟਿਵ ਆਰਡਰ ਦੇ ਉੱਪਰ ਦਸਤਖਤ ਕਰਨਗੇ, ਜਿਸ ਦੇ ਵਿੱਚ ਸਿਰਫ ਕਾਗਜ਼ੀ ਵੋਟਾਂ ਹੀ ਰਹਿ ਜਾਣਗੀਆਂ। EVM ਮਸ਼ੀਨਾਂ ਨੂੰ ਬੰਦ ਕਰਨ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਵੱਡਾ ਅੰਦੋਲਨ ਵਿੱਢਣ ਜਾ ਰਹੇ ਨੇ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਬਹੁਤ ਸਾਰੇ ਜਦੋਂ ਵਿਕਸਿਤ ਦੇਸ਼ ਨੇ ਜਿਹੜੇ EVM ਦੇ ਰਾਹੀਂ ਵੋਟਾਂ ਨਹੀਂ ਪਾਉਂਦੇ, ਬੈਲਟ ਪੇਪਰ ਦੇ ਰਾਹੀਂ ਪਾਉਂਦੇ ਨੇ, ਤਾਂ ਫਿਰ ਭਾਰਤ ਦੇ ਵਿੱਚ ਵੀ ਪੈਣੀ ਚਾਹੀਦੀ ਤੇ ਫਿਰ ਅਮਰੀਕਾ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਮੱਧ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਐਗਜ਼ੀਕਿਊਟਿਵ ਆਰਡਰ ਦੇ ਉੱਪਰ ਸਾਈਨ ਕਰਨਗੇ।